ਉਮੀਦਾਂ ਮੈਨੂੰ ਲੱਗਦਾ ਵੀ ਉਹ ਬਹੁਤ ਸ਼ਾਤਰ ਨੇ, ਬਹੁਤ ਚਲਾਕ ਨੇ, ਉਹ ਕਿਸੇ ਭੱਬਲ ਭੂਸੇ 'ਚ ਪਾ ਕੇ ਕੋਈ ਧੋਖਾ ਦੇ ਕਰ ਸਕਦੇ ਨੇ। ਅਤੇ ਜਿੱਡੀਆਂ ਵੱਡੀਆਂ ਮੰਗਾਂ ਨੇ, ਮੈਨੂੰ ਲੱਗਦਾ ਵੀ ਉਹਦੇ 'ਚ ਜਿੱਡਾ ਵੱਡਾ ਉੱਥੇ ਜਿਹਾ ਜਿਹਾ ਉੱਥੇ ਮਾਹੌਲ ਬਣਿਆ ਹੋਇਆ, ਉਹ ਬਹੁਤ ਚਲਾਕ ਨੇ ਬੰਦੇ, ਉਹ ਕਿਸੇ ਨਾ ਕੋਈ ਚਲਾਕੀ ਕਰ ਸਕਦੇ।
ਇਸ ਵਾਰ ਤਾਂ ਜਿਹੜਾ ਮੋਰਚਾ ਵਾ ਹੋਰ ਜ਼ਿਆਦਾ ਔਖਾ ਹੋ ਗਿਆ, ਕਿਉਂਕਿ ਪਹਿਲਾਂ ਹੀ ਤਿਆਰੀ ਜਿਹੜੀਆਂ ਨੇ ਕੇਂਦਰ ਸਰਕਾਰ ਵੱਲੋਂ ਕੀਤੀ ਗਈ ਆ। ਅਸੀਂ ਦੇਖਿਆ ਕਿ ਕਿਸਾਨ ਜਿਹੜੇ ਨੇ ਵੱਡੀ ਗਿਣਤੀ 'ਚ ਜ਼ਖਮੀ ਹੋਏ ਨੇ, 200 ਦੇ ਕਰੀਬ ਕਿਹਾ ਜਾ ਰਿਹਾ ਕਿ ਕਿਸਾਨ ਜਿਹੜੇ ਨੇ ਜ਼ਖਮੀ ਹੋਏ ਨੇ, ਜਾਂ ਫਿਰ ਦੋ ਕਿਸਾਨ ਜਿਹੜੇ ਕਿਹਾ ਜਾ ਰਿਹਾ ਕਿ ਇੱਕ ਕਿਸਾਨ ਸ਼ਹੀਦ ਹੋਇਆ ਸੀ ਬੀਤੇ ਦਿਨ। ਵੀ ਕਿਸ ਤਰ੍ਹਾਂ ਦਾ ਜਿਹੜੀਆਂ ਤਿਆਰੀਆਂ ਉਹਨੂੰ ਲੈ ਕੇ?
ਦੇਖੋ, ਇਹ ਆਪ ਮੁਹਾਰਤਾ ਦਾ ਸਿੱਟਾ ਹੈ। ਜਦੋਂ ਆਪ ਮੁਹਾਰਤਾ ਹੁੰਦੀ ਹੈ, ਜਦੋਂ ਕੋਈ ਕਹਿਣੇ 'ਚ ਨਹੀਂ ਹੁੰਦਾ, ਉਦੋਂ ਇਸ ਤਰ੍ਹਾਂ ਦਾ ਹੁੰਦਾ। ਜਿਹੜੀ ਉੱਥੇ ਭੜਕਾਊ ਤੇ ਫੁੱਟ ਪਾਊ ਤੇ ਫਿਰਕਾ ਪ੍ਰਸਤੀ ਦੀਆਂ ਗੱਲਾਂ ਕਰਕੇ ਜਿਹੜੀ ਉੱਥੇ ਐਡਾ ਵੱਡਾ ਨੁਕਸਾਨ ਹੋਇਆ, ਐਡੇ ਵੱਡੇ ਜ਼ਖਮੀ ਹੋਏ ਨੇ, ਜੇ ਜਥੇਬੰਦਕ ਡਿਸਪਲਿਨ ਹੁੰਦਾ ਤਾਂ ਇੰਨਾ ਵੱਡਾ ਨੁਕਸਾਨ ਨਹੀਂ ਹੋਣਾ ਸੀ। ਜਥੇਬੰਦਕ ਤਾਕਤ ਆਪਦੇ ਤਰੀਕੇ ਨਾਲ ਲੜਦੀ ਹੈ, ਜਥੇਬੰਦੀ ਦੀ ਅਗਵਾਈ ਉਹਨਾਂ ਦੇ ਧਿਆਨ 'ਚ ਹੁੰਦੀ ਹੈ, ਉਹ ਬੰਦਿਆਂ ਨੂੰ ਪਿੱਛੇ ਹਟਾਉਂਦੇ ਨੇ, ਪਿੱਛੇ ਹਟਦੇ ਨੇ, ਅੱਗੇ ਵਧਣ ਦੀ ਗੱਲ ਕਰਦੇ ਨੇ, ਭਾਵੇਂ ਨੁਕਸਾਨ ਹੋ ਜਾਵੇ ਪਰ ਉਹਦੀ ਚਿੰਤਾ ਨਹੀਂ ਹੁੰਦੀ। ਇਸ ਕਰਕੇ ਜਿਹੜਾ ਉੱਥੇ ਇਹ ਨੁਕਸਾਨ ਹੋਇਆ, ਜਿੰਨੇ ਜ਼ਖਮੀ ਹੋਏ ਨੇ, ਇਹ ਆਪ ਮੁਹਾਰਤ ਦਾ ਸਿੱਟਾ ਹੈ। ਇਹ ਕਿਹੜੀਆਂ ਤਾਕਤਾਂ ਨੇ, ਇਹ ਸਮਝਣਾ ਚਾਹੀਦਾ ਸਾਡੇ ਅੰਦੋਲਨਕਾਰੀਆਂ ਨੂੰ ਵੀ ਇਹ ਸਾਡੇ ਕਿਹੜੀਆਂ ਤਾਕਤਾਂ ਨੇ, ਕਿਹੜਾ ਫਾਇਦਾ ਲੈ ਰਹੀਆਂ ਉਹਦਾ, ਇਹ ਉਹਨਾਂ ਦਾ ਕਰਕੇ ਸੀ।
ਆਖਰੀ ਸਵਾਲ ਹੈ, ਹੁਣ ਜਿਹੜੀਆਂ ਨੇ ਜਥੇਬੰਦੀਆਂ ਉੱਥੇ ਪਹੁੰਚਣਗੀਆਂ, ਜਿੱਦਾਂ ਆਗੂ ਨੇ ਪਹਿਲਾਂ ਜਿਸ ਤਰ੍ਹਾਂ ਪ੍ਰਧਾਨ ਬਣਾਏ ਜਾਂਦੇ ਸੀ, ਮੀਟਿੰਗਾਂ ਕੀਤੀਆਂ ਜਾਂਦੀਆਂ ਸੀ, ਹੁਣ ਫੈਸਲੇ ਜਿਹੜੇ ਨੇ ਉੱਥੇ ਵੀ ਉਹੀ ਲਾਗੂ ਹੋਣਗੇ ਜਾਂ ਉਹ ਜਿਹੜੀਆਂ ਪੰਜ ਜਥੇਬੰਦੀਆਂ ਬੈਠੀਆਂ ਸੀ ਉਹਨਾਂ ਦੇ ਹੀ ਉੱਥੇ ਫੈਸਲੇ ਜਿਹੜੇ ਚੱਲਣਗੇ?
ਦੇਖੋ, ਉਹ ਜਥੇਬੰਦੀਆਂ ਦਾ ਆਪਦਾ ਤਰੀਕਾ ਜੀ ਫੈਸਲੇ ਲਾਗੂ ਕਰਨ ਦਾ। ਜਿਹੜੀਆਂ ਬਾਹਰ ਜਥੇਬੰਦੀਆਂ ਨੇ, Punjab ਦੀਆਂ ਨੇ, ਦੇਖੋ ਹਿੰਦੁਸਤਾਨ ਦੀਆਂ ਜਥੇਬੰਦੀਆਂ ਨੇ, ਇਹਨਾਂ ਦਾ ਆਪਦਾ ਤਰੀਕਾ ਹੈ। ਅਸੀਂ ਆਹ ਹੁਣ Punjab ਦੀ ਮੀਟਿੰਗ ਕੀਤੀ ਹੈ, ਅਸੀਂ ਇਹ ਜਿਹੜਾ ਫੋਰਮ ਹੈ 35 36 ਜਥੇਬੰਦੀਆਂ ਦੇ, ਇਹਦੇ ਵਿੱਚ ਸ਼ਾਮਲ ਨਹੀਂ ਹਾਂ, ਪਰ ਲੋੜ 'ਤੇ ਸਾਨੂੰ ਲੋੜ ਮਹਿਸੂਸ ਹੋਈ ਅੱਜ, ਕਿਉਂਕਿ ਅਸੀਂ ਜਿਹੜੀ ਜ਼ੂਮ ਮੀਟਿੰਗ ਕੀਤੀ ਹੈ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਦੀ, ਉਹ ਜ਼ੂਮ ਮੀਟਿੰਗ ਤੋਂ ਅਸੀਂ ਇਹ ਫੈਸਲੇ ਦੇ ਵਿੱਚ ਅਸੀਂ ਇਹਦੇ ਸ਼ਾਮਲ ਹੋ ਕੇ ਆਏ ਹਾਂ ਅਤੇ ਅਸੀਂ ਇਕਜੁੱਟਤਾ ਬਣਾਉਣ ਦੀ ਖਾਤਰ ਇਹਨੂੰ ਮੈਂ ਵੀ ਜਿਹੜੇ 3 ਦਿਨ ਦਾ ਸਾਂਝਾ ਪ੍ਰੋਗਰਾਮ ਬਣ ਜੇ ਅਤੇ ਐਕਸ਼ਨ ਸਾਂਝਾ ਹੈ ਅਤੇ ਬੈਠਣਾ ਆਪਣੇ ਆਪਣੇ ਤਰੀਕੇ ਨਾਲ ਹੈ, ਪਲਾਨ ਕਰਨਾ ਅਤੇ ਉਹ ਅਸੀਂ ਉਹ 'ਚ ਕਾਮਯਾਬ ਹੋਵਾਂਗੇ।